ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Waheguru Cloth House and Boutique Budhlada ਵੱਲੋਂ। ਪਲੀਜ਼ ਵੀਡੀਓ ਦੇਖਣ ਤੋਂ ਪਹਿਲਾਂ ਮੇਰਾ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ। ਤੇ ਜਿਹੜਾ ਮੈਂ ਸਾਡੀ ਲੋਕੇਸ਼ਨ ਹੈ ਜੀ, ਉਹ ਡਿਸਕ੍ਰਿਪਸ਼ਨ ਵਿੱਚ ਦਿੱਤੀ ਗਈ ਹੈ, ਤੁਸੀਂ ਉੱਥੇ ਦੇਖ ਸਕਦੇ ਹੋ। ਲਓ ਜੀ, ਹੁਣ ਅਸੀਂ ਵੀਡੀਓ ਸਟਾਰਟ ਕਰਨ ਲੱਗੇ ਹਾਂ। ਜਿਹੜੇ ਅੱਜ ਦੇ ਸੂਟ ਰਹਿਣਗੇ ਸਾਡੇ MASLEEN ਦੇ ਸੂਟ ਰਹਿਣਗੇ ਤੇ ਵਿਦ MASLEEN ਦੁਪੱਟਾ। ਇਹਦੇ ਵਿੱਚ ਫਸਟ ਆਰਟੀਕਲ ਰਹੂਗਾ, ਦੇਖੋ ਤੁਸੀਂ, ਬੜਾ ਪਿਆਰਾ ਜਿਹਾ ਪ੍ਰਿੰਟਡ ਸੂਟ ਆ। ਦੇਖੋ ਇਹਦਾ ਪ੍ਰਿੰਟ ਦੇਖੋ, ਇਹ MASLEEN ਸਟੱਫ ਰਹੂਗਾ, ਬਹੁਤ ਹੀ ਸੌਫਟ ਵਾਲੀ MASLEEN ਹੈ। ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਪ੍ਰਿੰਟਿੰਗ ਹੋਈ ਹੈ ਇਹਦੀ। ਤੇ ਜਿਹੜੇ ਇਹਦੀ ਜਿਹੜੇ ਫਲਾਵਰ ਹੈ, ਇਹਨੂੰ ਆਊਟਲਾਈਨਿੰਗ ਕੀਤੀ ਗਈ ਹੈ। ਦੇਖੋ, ਗੋਲਡਨ ਟੱਚ ਦੇ ਨਾਲ ਇਹਨੂੰ ਆਊਟਲਾਈਨਿੰਗ ਕੀਤੀ ਗਈ ਫਲਾਵਰਾਂ ਨੂੰ। ਜੋ ਸ਼ਰਟ ਦੇ ਵਿੱਚ ਫਲਾਵਰ ਬਣੇ ਹੋਏ ਆ, ਦੇਖੋ ਬੜੇ ਪਿਆਰੇ ਜਿਹੇ ਫਲਾਵਰ ਬਣੇ ਹੋਏ ਆ। ਪ੍ਰਿੰਟ ਦੇਖੋ ਕਿੰਨਾ ਪਿਆਰਾ ਇਹਦਾ, ਤੇ ਇਹਨੂੰ ਆਊਟਲਾਈਨਿੰਗ ਕੀਤੀ ਗਈ ਹੈ। ਦੇਖੋ, ਆਊਟਲਾਈਨਿੰਗ ਟੱਚ ਦਿੱਤੀ ਗਈ ਹੈ ਗੋਲਡਨ ਦੀ। ਅਸੀਂ ਦੂਰੋਂ ਤੋਂ ਤੁਹਾਨੂੰ ਪੂਰਾ ਪ੍ਰਿੰਟ ਦਿਖਾਉਣੇ ਆ ਸ਼ਰਟ ਦਾ, ਕਿਸ ਤਰ੍ਹਾਂ ਦਾ ਪ੍ਰਿੰਟ ਰਹੂਗਾ। ਦੇਖੋ ਜੀ, ਇਸ ਤਰ੍ਹਾਂ ਦਾ ਇਹਦਾ ਪ੍ਰਿੰਟ ਰਹੂਗਾ। ਉੱਪਰ ਨੈਕ ਉੱਪਰ ਵਰਕ ਕੀਤਾ ਹੋ ਗਿਆ ਨੈਕ ਦੇ। ਦੇਖੋ ਜੀ, ਇਹ ਵਾਲਾ ਇਹਦਾ ਨੈਕ ਆਊਗਾ। ਇਹ ਡਾਰ ਜੀ ਬ੍ਰਾਂਡ ਹੈ ਜੀ, ਡਾਰ ਜੀ ਬ੍ਰਾਂਡ ਦਾ ਜਿਹੜਾ ਸੂਟ ਹੈ, ਤੁਸੀਂ ਦੇਖ ਸਕਦੇ ਹੋ। ਡਾਰ ਜੀ ਬ੍ਰਾਂਡ ਦਾ ਸੂਟ ਹੈ ਜੀ ਇਹ, MASLEEN ਦਾ, ਬਹੁਤ ਸੌਫਟ ਵਾਲੀ MASLEEN ਹੈ। ਇਹਦੇ ਨਾਲ ਜਿਹੜੀ ਬਾਟਮ ਰਹੂਗੀ ਉਹ ਵੀ MASLEEN ਦੀ ਰਹੂਗੀ ਤੇ ਦੁਪੱਟਾ ਵੀ ਬੜਾ ਪਿਆਰਾ ਜਿਹਾ MASLEEN ਦਾ ਰਹੂਗਾ। ਠੀਕ ਹੈ ਜੀ, ਬਾਟਮ ਰਹੂਗੀ ਇਹਦੇ ਨਾਲ ਪਲੇਨ, ਇਹ ਵੀ MASLEEN ਦੀ ਰਹੂਗੀ ਤੇ ਦੁਪੱਟਾ ਬੜਾ ਪਿਆਰਾ ਜਿਹਾ ਰਹੂਗਾ। ਦੁਪੱਟੇ ਦੇ ਵਿੱਚ ਗੋਲਡਨ ਟੱਚ ਹੈ, ਦੇਖੋ ਗੋਟਾ ਪੱਤੀ ਦੀ ਗੋਲਡਨ ਟੱਚ ਹੈ ਜੀ ਦੁਪੱਟੇ ਵਿੱਚ। ਬੜਾ ਪਿਆਰਾ ਜਿਹਾ MASLEEN ਦਾ ਦੁਪੱਟਾ ਆਊਗਾ। ਦੇਖੋ, ਇਹ ਵਾਲਾ ਆਊਗਾ ਦੁਪੱਟਾ, ਬੜਾ ਪਿਆਰਾ ਜਿਹਾ MASLEEN ਦਾ ਦੁਪੱਟਾ ਆਊਗਾ ਜੀ। ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਅਸੀਂ ਇੱਕ ਹਜ਼ਾਰ ਪੰਜਾਹ ਰੁਪਏ ਦੀ, ਇੱਕ ਹਜ਼ਾਰ ਰੁਪਏ ਪੰਜਾਹ ਦੀ ਪ੍ਰਾਈਸ ਦੇ ਰਹੇ ਹਾਂ ਜੀ। ਬਹੁਤ ਸੋਹਣਾ ਸੂਟ ਹੈ, MASLEEN ਦਾ ਸੂਟ ਰਹੂਗਾ ਜੀ, ਬੜਾ ਪਿਆਰਾ ਜਿਹਾ ਸੂਟ ਹੈ, ਡਿਜ਼ਾਈਨ ਬੜਾ ਪਿਆਰਾ। ਇਸ ਤੋਂ ਅਗਲਾ ਸੂਟ ਰਹੂਗਾ, ਉਹ ਵੀ ਤੁਹਾਨੂੰ ਦਿਖਾਉਣ ਲੱਗੇ ਹਾਂ। ਇੱਕ ਪੀਚ ਕਲਰ ਆਊਗਾ ਇਹਦੇ ਵਿੱਚ, ਇਹ ਵੀ ਬੜਾ ਪਿਆਰਾ ਜਿਹਾ ਕਲਰ ਆ। ਦੇਖੋ, ਇਹ ਵਾਲਾ ਆਊਗਾ ਪੀਚ ਕਲਰ। ਦੇਖੋ ਇਹਦਾ ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਠੀਕ ਹੈ, ਆਊਟਲਾਈਨ ਕੀਤੀ ਗਈ ਹੈ ਗੋਲਡਨ ਟੱਚ ਨਾਲ ਇਹਦੀ, ਫਲਾਵਰਾਂ ਦੀ ਆਊਟਲਾਈਨ ਕੀਤੀ ਗਈ ਹੈ। ਨੈਕ ਤੇ ਉੱਪਰ ਵਰਕ ਹੈ ਜੀ, ਨੈਕ ਉੱਪਰ ਵਰਕ ਰਹੂਗਾ। ਡਾਰ ਜੀ ਬ੍ਰਾਂਡ ਰਹੂਗਾ ਜੀ ਇਹਦਾ, ਡਾਰ ਜੀ ਬ੍ਰਾਂਡ ਰਹੂਗਾ, ਨੈਕ ਉੱਪਰ ਵਰਕ ਹੈ ਜੀ। ਬੜਾ ਪਿਆਰਾ ਜਿਹਾ ਪੀਸ ਹੈ। ਪਲੇਨ ਰਹੂਗੀ ਇਹਦੇ ਨਾਲ ਬਾਟਮ।
ਦੁਪੱਟਾ ਵੀ MASLEEN ਦਾ ਰਹੂਗਾ, ਗੋਟਾ ਪੱਤੀ ਨਾਲ ਟੱਚ ਹੈ ਜੀ ਦੁਪੱਟਾ, ਬੜਾ ਪਿਆਰਾ ਜਿਹਾ ਦੁਪੱਟਾ, MASLEEN ਦਾ ਰਹੂਗਾ ਦੁਪੱਟਾ। ਦੇਖੋ, ਇਹ ਵਾਲਾ ਰਹੂਗਾ ਦੁਪੱਟਾ, ਫੋਰ ਸਾਈਡ ਇਹਦੇ ਬਾਰਡਰ ਆਊਗਾ ਇੱਦਾਂ ਬਣਿਆ ਹੋਇਆ, ਬੜਾ ਪਿਆਰਾ ਜਿਹਾ ਬਾਰਡਰ ਬਣਿਆ ਹੋਇਆ। ਦੇਖੋ, ਇਹ ਵਾਲਾ ਆਊਗਾ ਦੁਪੱਟਾ, ਬਹੁਤ ਹੀ ਸੌਫਟ ਵਾਲਾ MASLEEN ਦਾ ਦੁਪੱਟਾ ਰਹੂਗਾ। ਠੀਕ ਹੈ ਜੀ। ਇਸ ਸੂਟ ਦੀ ਜਿਹੜੀ ਪ੍ਰਾਈਸ ਰਹੂਗੀ ਇੱਕ ਹਜ਼ਾਰ ਪੰਜਾਹ ਰਹੂਗੀ, ਇੱਕ ਹਜ਼ਾਰ ਪੰਜਾਹ ਇਹਦੀ ਪ੍ਰਾਈਸ ਰਹੂਗੀ। ਬੜਾ ਪਿਆਰਾ ਜਿਹਾ ਸੂਟ ਹੈ। ਇਸ ਤੋਂ ਅੱਗੇ ਸੂਟ ਰਹਿਣਗੇ COTTON ਦੇ। ਠੀਕ ਹੈ ਜੀ, COTTON ਦੇ ਸੂਟ ਰਹਿਣਗੇ ਜੀ। ਦੇਖੋ, ਇਹ ਵਾਲਾ ਸੂਟ ਆਊਗਾ, ਇਹ ਥੋੜੀ ਜਿਹੀ ਮਿਕਸ COTTON ਹੈ ਜੀ। ਠੀਕ ਹੈ ਜੀ, ਮਿਕਸ COTTON ਹੈ ਪਰ ਬੜੀ ਸੌਫਟ ਵਾਲੀ COTTON ਹੈ। ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਬੜਾ ਪਿਆਰਾ ਜਿਹਾ ਪ੍ਰਿੰਟ ਬਣਿਆ ਹੋਇਆ, ਜਰੀ ਵਰਕ ਨਾਲ ਟੱਚ ਦਿੱਤੀ ਗਈ ਹੈ, ਜਰੀ ਵਰਕ ਨਾਲ ਟੱਚ ਦਿੱਤੀ ਗਈ ਹੈ। ਬਾਟਮ ਰਹੂਗੀ ਨਾਲ ਥੋੜੀ ਜਿਹੀ ਡਿਜ਼ਾਈਨ ਵਾਲੀ, ਇਹਦੇ ਨਾਲ ਬਾਟਮ ਆਊਗੀ। ਠੀਕ ਹੈ ਜੀ, COTTON ਦਾ ਰਹੂਗਾ ਦੁਪੱਟਾ, ਇਹ ਵਾਲੀ ਆਊਗੀ ਇਹਦੇ ਨਾਲ ਬਾਟਮ। ਠੀਕ ਹੈ, ਅਸੀਂ ਪਿਓਰ COTTON ਨਹੀਂ ਕਹਿ ਸਕਦੇ, ਮਿਕਸ ਜਿਹਾ ਕੱਪੜਾ ਜੀ ਇਹ ਥੋੜਾ ਜਿਹਾ, ਪਰ ਸਟੱਫ ਵਧੀਆ ਹੈ। ਤੇ COTTON ਦਾ ਆਊਗਾ ਇਹਦੇ ਨਾਲ ਦੁਪੱਟਾ, ਇਹ ਵਾਲਾ COTTON ਦਾ ਦੁਪੱਟਾ ਆਊਗਾ। ਪ੍ਰਿੰਟਿੰਗ ਬੜੀ ਪਿਆਰੀ ਹੈ, ਪ੍ਰਿੰਟਿੰਗ ਬੜੀ ਪਿਆਰੀ ਹੈ ਜੀ। ਇਹ ਵਾਲਾ ਆਊਗਾ COTTON ਦਾ ਦੁਪੱਟਾ। ਠੀਕ ਹੈ, ਬੜਾ ਪਿਆਰਾ ਜਿਹਾ ਦੁਪੱਟਾ ਰਹੂਗਾ COTTON ਦਾ, COTTON ਦਾ ਬੜਾ ਪਿਆਰਾ ਜਿਹਾ ਦੁਪੱਟਾ ਰਹੂਗਾ। ਠੀਕ ਹੈ ਜੀ, ਇਸ ਤੋਂ ਅਗਲਾ ਸੂਟ ਤੁਹਾਨੂੰ ਦਿਖਾਉਣ ਲੱਗੇ ਇਹਦੇ ਵਿੱਚ, ਇਸ ਤੋਂ ਅੱਗੇ ਚ ਪੀਚ ਕਲਰ ਆਊਗਾ ਇੱਕ, ਪਿੰਕ ਪੀਚ ਕਲਰ, ਇੱਕ ਇਹ ਵਾਲਾ ਸੂਟ ਆਊਗਾ ਪ੍ਰਿੰਟ ਇਹਦਾ। ਠੀਕ ਹੈ ਜੀ, ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਅਸੀਂ ਚਾਰ ਸੌ ਰੁਪਏ। ਇਹਦੇ ਨਾਲ ਜਿਹੜੀ ਬਾਟਮ ਰਹੂਗੀ, ਇਹ ਵਾਲੀ ਇਹਦੇ ਨਾਲ ਰਹੂਗੀ ਬਾਟਮ, ਤੇ ਦੁਪੱਟਾ COTTON ਦਾ ਰਹੂਗਾ, ਦੁਪੱਟਾ ਰਹੂਗਾ COTTON ਦਾ, ਬੜਾ ਪਿਆਰਾ ਜਿਹਾ COTTON ਦਾ ਰਹੂਗਾ ਦੁਪੱਟਾ। ਚਾਰ ਸੌ ਰੁਪਏ ਤੁਹਾਨੂੰ ਇਹਦੀ ਪ੍ਰਾਈਸ ਦੇ ਰਹੇ ਹਾਂ ਜੀ ਅਸੀਂ। ਠੀਕ ਹੈ ਜੀ, ਇਹਦੇ ਵਿੱਚ ਇੱਕ ਕਲਰ ਹੋਰ ਮਿਲ ਜੂ ਤੁਹਾਨੂੰ, ਇਹਦੇ ਵਿੱਚ ਇੱਕ ਕਲਰ ਹੋਰ ਹੈ ਜੀ। ਠੀਕ ਹੈ, ਇੱਕ ਇਹ ਵਾਲਾ ਕਲਰ ਆਊਗਾ, ਬੜਾ ਪਿਆਰਾ ਜਿਹਾ ਮਹਿੰਦੀਆ ਜਾਂ ਲਾਈਟ ਜਿਹਾ ਕਲਰ ਹੈ ਜੀ ਇਹ। ਠੀਕ ਹੈ ਜੀ, ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਅਸੀਂ ਇਹਦੀ ਚਾਰ ਸੌ ਵਿਦ COTTON the dupatta, with COTTON ਦਾ ਦੁਪੱਟਾ ਚਾਰ ਸੌ ਰੁਪਏ ਅਸੀਂ ਤੁਹਾਨੂੰ ਪ੍ਰਾਈਸ ਦੇ ਰਹੇ ਹਾਂ। ਠੀਕ ਹੈ ਜੀ, ਜੇਕਰ ਤੁਹਾਨੂੰ ਇਹਨਾਂ ਸੂਟਾਂ ਵਿੱਚੋਂ ਕੋਈ ਵੀ ਸੂਟ ਪਸੰਦ ਆਉਂਦਾ ਹੈ ਤਾਂ ਸਕਰੀਨ ਸ਼ਾਟ ਲੈ ਕੇ ਤੁਸੀਂ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਜੀ। ਠੀਕ ਹੈ ਜੀ, ਤੁਹਾਨੂੰ ਸਕਰੀਨ ਉੱਪਰ ਜਿਹੜਾ ਨੰਬਰ ਮੈਂਸ਼ਨ ਕੀਤਾ ਗਿਆ, ਸਾਨੂੰ ਕਾਲ ਕਰੋ, WhatsApp ਕਾਲ ਕਰੋ, ਮੈਸੇਜ ਕਰੋ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।